ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ P R ਇੱਕ ਸੌ ਛੱਬੀ ਝੋਨੇ ਦੀ, ਕਿਉਂਕਿ ਦੂਜੇ ਸਾਰੇ ਝੋਨਿਆਂ ਦੀਆਂ ਜਿਹੜੀਆਂ ਹੈਗੀਆਂ ਬਿਨਾਂ ਬਾਸਪਤੀ ਤੋਂ ਤੇ ਲਗਭਗ ਪਨੀਰੀਆਂ ਬੀਜੀਆਂ ਗਈਆਂ, ਤੇ ਹੁਣ ਜਿਹੜੀ ਹੈਗੀ ਹੈ ਟਾਈਮ ਹੈ ਆਊਗਾ ਜਾਂ ਹੈਗਾ ਉਹ ਹੈਗਾ P R ਇੱਕ ਸੌ ਛੱਬੀ ਦਾ। ਕਿਹੜੀ ਤਰੀਕ ਤੋਂ ਕਿੰਨੀ ਤਰੀਕ ਤੱਕ ਸਹੀ ਟਾਈਮ ਹੈ ਇਹਦਾ, ਤੇ ਕਿੰਨੀ ਤਰੀਕ ਤੋਂ ਲਾ ਕੇ ਤੇ ਕਿੰਨੀ ਤਰੀਕ ਤੱਕ ਬੀਜੀ ਪਨੀਰੀ ਵਧੀਆ ਝਾੜ ਦਿੰਦੀ ਹੈ, ਤੇ ਉਹ ਆਪਾਂ ਕਰਾਂਗੇ ਅੱਜ ਗੱਲਬਾਤ। ਤੇ ਜਿਹੜਾ ਕੋਈ ਭਰਾ ਸੱਜਣ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜਿਵੇਂ ਬਾਈ ਜੀ ਹੁਣ ਜਿਹੜੇ ਆ ਪਰਮਲ ਝੋਨਿਆਂ ਦੀਆਂ ਜਿਹੜੀਆਂ ਹੈਗੀਆਂ ਪਨੀਰੀਆਂ, ਜਿਹੜੇ ਜ਼ਿਆਦਾ ਟਾਈਮ ਵਾਲੀ ਵੈਰਾਈਟੀਆਂ, ਉਹਨਾਂ ਦੇ ਤਾਂ ਜਿਹੜੀਆਂ ਪਨੀਰੀਆਂ ਬਾਈ ਜੀ ਬੀਜੀਆਂ ਗਈਆਂ ਤੇ ਉਹ ਉੱਗ ਵੀ ਆਈਆਂ, ਕੋਈ ਚਾਰ ਚਾਰ ਉਂਗਲਾਂ ਹੈਗੀਆਂ ਵੀ ਆ, ਤੇ ਹੋਣੀਆਂ ਵੀ ਚਾਹੀਦੀਆਂ ਕਿਉਂਕਿ ਉਹ ਥੋੜ੍ਹਾ ਅਗੇਤਾ ਲੱਗਦਾ। ਜਿਹੜਾ ਹੈਗਾ P R ਇੱਕ ਸੌ ਛੱਬੀ ਝੋਨਾ, ਇਹ ਝੋਨਾ ਬਹੁਤ ਵਧੀਆ ਵੈਰਾਈਟੀ ਆ। ਗੌਰਮੈਂਟ ਨੇ ਵੀ ਆਖਿਆ ਚੱਕਾਂਗੇ, P R ਇੱਕ ਸੌ ਇਕੱਤੀ ਨੂੰ ਵੀ ਆਖਿਆ, ਇਹਨੂੰ ਵੀ ਆਖਿਆ, ਪੀ ਆਰ ਵੈਰਾਈਟੀਆਂ ਸਾਰੀਆਂ ਚੱਕਣਗੇ। ਤੇ P R ਇੱਕ ਸੌ ਛੱਬੀ ਨੂੰ ਵੀ ਆਖਿਆ ਸਪੈਸ਼ਲ ਮੁੱਖ ਮੰਤਰੀ ਨੇ ਇਹ ਕੀਤਾ, ਆਖਿਆ ਸੀ ਵੀ ਅਸੀਂ ਚੱਕਾਂਗੇ, ਤੇ ਬਹੁਤ ਕਿਸਾਨ ਭਰਾ ਇਹਨੂੰ ਲਾਉਣਗੇ ਵੀ। ਤੇ ਬਾਕੀ ਇਹਦੀ ਜਿਹੜੀ ਸਮੱਸਿਆ ਆਉਂਦੀ ਹੈ ਉਹ ਆਉਂਦੀ ਹੈ ਮੋਇਸਚਰ ਦੀ, ਮੋਇਸਚਰ ਨਹੀਂ ਜਾਂਦਾ, ਉਹਦੇ ਬਾਰੇ ਵੀ ਆਪਾਂ ਕਰਾਂਗੇ ਗੱਲ। ਤੇ ਜਿਹੜੇ ਇਹਦੀ ਪਨੀਰੀ ਦੀ ਗੱਲ ਕਰੀਏ ਤਾਂ ਆਪਾਂ ਜਿਹੜਾ ਪਨੀਰੀ ਬੀਜਣ ਦਾ ਟਾਈਮ ਹੈ, ਵੈਸੇ ਤਾਂ ਇਹਦਾ ਟਾਈਮ ਹੈਗਾ ਪੱਚੀ ਮਈ ਤੋਂ ਵੀਹ ਜੂਨ ਤੱਕ ਪਨੀਰੀ ਬੀਜ ਸਕਦੇ ਹਾਂ। ਥੋੜ੍ਹੇ ਟਾਈਮ ਦੀ ਵੈਰਾਈਟੀ ਹੈ, ਇਹਦੀ ਪਨੀਰੀ ਜਿਹੜੀ ਕੋਈ ਉਹ ਆਪਾਂ ਬਾਹਲੀ ਜ਼ਿਆਦਾ ਉਮਰ ਦੀ ਨਹੀਂ ਕਰਕੇ ਲਾ ਸਕਦੇ। ਉਹਨੂੰ ਵੀ ਆਪਾਂ ਵੀਹ ਤੋਂ ਪੱਚੀ ਦਿਨ ਦੀ ਜੇ ਆਪਾਂ ਲਾ ਸਕੀਏ ਤਾਂ ਬਾਹਲੀ ਵਧੀਆ ਗੱਲ ਹੈ, ਪੱਚੀ ਦਿਨ ਤੱਕ। ਤੇ ਇਹਦਾ ਇਹੀ ਫਾਰਮੂਲਾ ਹੈ ਵੀ ਜੇ ਆਪਾਂ ਵੀਹ ਪੱਚੀ ਦਿਨ ਦੀ ਪਨੀਰੀ ਲਾਉਂਦੇ ਹਾਂ ਤਾਂ ਜ਼ਿਆਦਾ ਝਾੜ ਦਿੰਦਾ ਝੋਨਾ, ਤੇ ਜੇ ਆਪਾਂ ਜ਼ਿਆਦਾ ਵੱਡੀ ਕਰਕੇ ਲਾਵਾਂਗੇ ਤਾਂ ਝਾੜ ਘੱਟ ਜੂਗਾ। ਤੇ ਬਾਕੀ ਜਿਹੜਾ ਟਾਈਮ ਹੈਗਾ ਉਹ ਪੱਚੀ ਮਈ ਤੋਂ ਵੀਹ ਜੂਨ ਹੈ। ਤੇ ਜੇ ਇਹਦੇ ਵਿੱਚ ਵੀ ਆਪਾਂ ਗੱਲ ਕਰੀਏ ਵੀ ਕਿਹੜੇ ਟਾਈਮ 'ਤੇ ਬੀਜੀ ਪਨੀਰੀ ਵਧੀਆ ਝਾੜ ਦਿੰਦਾ ਝੋਨਾ, ਤੇ ਜਿਹੜਾ ਮੋਇਸਚਰ ਦੀ ਜਿਹੜੀ ਸਮੱਸਿਆ ਆਪਾਂ ਨੂੰ ਉਹ ਵੀ ਨਾ ਆਵੇ, ਤੇ ਉਹ ਮੈਂ ਆਪਣੇ ਤਜਰਬੇ ਮੁਤਾਬਕ ਤੁਹਾਡੇ ਨਾਲ ਆਪਣਾ ਤਜਰਬਾ ਸਾਂਝਾ ਕਰਦਾ ਵੀ ਜੇ ਤਾਂ ਆਪਾਂ ਜ਼ਿਆਦਾ ਅਗੇਤੀ ਬੀਜਦੇ ਹਾਂ ਪਨੀਰੀ, ਜਿਵੇਂ ਹੁਣ ਮੰਨ ਕੇ ਚੱਲੋ ਪੱਚੀ ਮਈ ਤੋਂ, ਤੇ ਜ਼ਿਆਦਾ ਅਗੇਤੀ ਪਨੀਰੀ ਹੈ ਜਿਹੜੀ, ਫਿਰ ਇਹ ਝੋਨਾ ਝਾੜ ਨਹੀਂ ਪੂਰਾ ਦਿੰਦਾ। ਵੈਸੇ ਤਾਂ ਝਾੜ ਇਹਦਾ ਤੀਹ ਕੁਆਂਟਲ ਹੈ, ਤੇ ਜੇ ਆਪਾਂ ਆਪਣੇ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਇਹਦੇ ਝਾੜ ਦੀ ਗੱਲ ਕਰੀਏ, ਇਹ ਸੱਠ ਪੈਂਹਠ ਮਣ ਤੋਂ ਲੈ ਕੇ ਅਤੇ ਨੱਬੇ ਪਚਾਨਵੇਂ ਮਣ ਤੱਕ ਵੀ ਨਿਕਲ ਜਾਂਦਾ। ਹੁਣ ਸੱਠ ਪੈਂਹਠ ਮਣ ਕਿਹੜਾ ਨਿਕਲਦਾ ਅਤੇ ਨੱਬੇ ਪਚਾਨਵੇਂ ਮਣ ਕਿਹੜਾ ਨਿਕਲਦਾ, ਉਹ ਸਾਰਾ ਜਿਹੜਾ ਹੈਗਾ ਜਾਦੂ ਇਹ ਪਨੀਰੀ 'ਤੇ ਹੀ ਆ। ਜਿਵੇਂ ਹੁਣ ਜ਼ਿਆਦਾ ਅਗੇਤੀ ਬੀਜੀ ਪਨੀਰੀ ਆਪਾਂ ਲਾ ਦਈਏ ਅਤੇ ਜਾਂ ਜ਼ਿਆਦਾ ਉਮਰ ਦੀ ਹੁਣ ਚਾਲੀ ਦਿਨ ਦੀ ਲਾ ਦਈਏ, ਅਤੇ ਬਾਈ ਜੀ ਉਹਨੇ ਝਾੜ ਘੱਟ ਹੀ ਦੇਣਾ, ਉਹ ਉਹੀ ਫਿਰ ਪੈਂਹਠ ਸੱਠ ਮਣ ਝਾੜ ਦੇਣਾ ਉਹਨੇ। ਅਤੇ ਜੇ ਆਪਾਂ ਪਨੀਰੀ ਨੂੰ ਦਸ ਜੂਨ ਦੇ ਆਸੇ ਪਾਸੇ ਬੀਜੀਏ, ਕਿਉਂਕਿ ਵੀਹ ਕੁ ਦਿਨਾਂ ਦੀ ਪਨੀਰੀ ਹੋ ਜਾਂਦੀ, ਵੀਹ ਪੱਚੀ ਦਿਨਾਂ ਦੀ, ਅਤੇ ਪੰਜ ਚਾਰ ਜੁਲਾਈ ਤੱਕ ਉਹ ਝੋਨਾ ਲੱਗ ਜਾਂਦਾ ਅਤੇ ਉਹ ਫਿਰ ਝਾੜ ਵੀ ਵਧੀਆ ਦਿੰਦੀ ਹੈ ਪਨੀਰੀ ਲੱਗੀ ਜਿਹੜੀ ਹੋਵੇ ਉਹ। ਅਤੇ ਬਈ ਉਹਦੇ 'ਚ ਮੋਇਸਚਰ ਦਾ ਵੀ ਬਹੁਤ ਫਰਕ ਪੈ ਜਾਂਦਾ, ਕਿਉਂਕਿ ਜ਼ਿਆਦਾ ਲੇਟ ਜੇ ਆਪਾਂ ਲਾਵਾਂਗੇ, ਹੁਣ ਜੇ ਵੀਹ ਜੂਨ ਤੱਕ ਇਹਦਾ ਟਾਈਮ ਹੈ, ਜੇ ਵੀਹ ਜੂਨ ਦੇ ਆਸੇ ਪਾਸੇ ਉਹ ਮਜਬੂਰੀਆਂ ਹੋ ਜਾਂਦੀਆਂ ਕਈ ਜਗ੍ਹਾ 'ਤੇ, ਕੋਈ ਉਹੋ ਜਿਹੇ ਚਾਂਸ ਹੁੰਦੇ ਜਾਂ ਝੋਨਾ ਡੁੱਬ ਜਾਂਦਾ ਜਾਂ ਕੋਈ ਫਸਲ ਉਹੋ ਜਿਹੀ ਬੀਜੀ ਹੈ ਨਹੀਂ ਆਈ, ਵੀ ਵੀਹ ਜੂਨ ਨੂੰ ਪਨੀਰੀ ਬੀਜੀ ਉੱਥੇ ਫਿਰ ਉਹ ਲੱਗਦੀ ਹੈ ਅਤੇ ਉਹਦੇ ਨਾਲ ਨਾ ਫਿਰ ਮੋਇਸਚਰ ਨਹੀਂ ਜਾਂਦਾ। ਉਹ ਹੁਣ ਆਪਾਂ ਨੂੰ ਵੀ ਪਤਾ ਵੀ ਇੱਕ ਤਾਂ ਜਦੋਂ ਨੂੰ ਉਸ ਟਾਈਮ 'ਤੇ ਲੱਗੀ ਬੀਜੀ ਪਨੀਰੀ ਝੋਨਾ ਲੱਗੂਗਾ ਵਾਹਣ 'ਚ ਜਾ ਕੇ, ਅਤੇ ਉਹ ਫਿਰ ਵੱਢਣ ਵੇਲੇ ਜ਼ਿਆਦਾ ਜਿਹੜੀ ਹੈਗੀ ਹੈ ਥੋੜ੍ਹੀ ਜਿਹੀ ਠੰਡ ਆ ਜਾਂਦੀ ਹੈ ਅਤੇ ਠੰਡਾ ਹੋ ਜਾਂਦਾ ਮੌਸਮ, ਧੁੱਪਾਂ ਉਵੇਂ ਖੁੱਲ੍ਹ ਕੇ ਲੱਗਦੀਆਂ ਨਹੀਂ ਅਤੇ ਜਿਹੜਾ ਮੋਇਸਚਰ ਉਹ ਜਾਂਦਾ ਨਹੀਂ, ਅਤੇ ਉਦੋਂ ਫਿਰ ਮੋਇਸਚਰ ਬਾਹਲਾ ਰਹਿੰਦਾ। ਅਤੇ ਜੇ ਆਪਣੇ ਤਜਰਬੇ ਮੁਤਾਬਕ ਜੇ ਮੰਨ ਲਓ ਸੱਤ ਅੱਠ ਜੂਨ ਤੋਂ ਅਤੇ ਦਸ ਕੁ ਜੂਨ ਤੱਕ ਜਿਹੜੀ ਪਨੀਰੀ ਬੀਜੀ ਹੋਵੇ ਅਤੇ ਉਹ ਲੱਗ ਜੇ, ਤੁਸੀਂ ਵੇਖਿਆ ਹੋਊਗਾ ਵੀ ਜਿਹੜੀਆਂ ਹੈਗੀਆਂ ਖਾਸ ਕਰ ਮੱਕੀ ਜਿੱਥੇ ਬੀਜੀ ਹੁੰਦੀ ਹੈ ਉੱਥੇ ਇਹ ਬਹੁਤ ਝੋਨਾ ਲੱਗਦਾ। ਉਹ ਇਹਨਾਂ ਟਾਈਮਾਂ 'ਚ 'ਤੇ ਪਨੀਰੀਆਂ ਬੀਜੀਆਂ ਜਾਂਦੀਆਂ ਅਤੇ ਉਹ ਫਿਰ ਵੀਹ ਪੱਚੀ ਕੁ ਦਿਨ ਦੀ ਪਨੀਰੀ ਲੱਗ ਜਾਂਦੀ ਹੈ ਤਾਂ ਝਾੜ ਵੀ ਬਹੁਤ ਹੁੰਦਾ ਉੱਥੇ। ਅਤੇ ਉੱਥੇ ਕਹਿ ਦਿੰਦੇ ਮੱਕੀ ਵਾਲੇ ਥਾਂ ਵੀ ਪਚਾਸੀ ਮਣ ਨਿਕਲਿਆ, ਨੱਬੇ ਮਣ ਨਿਕਲਿਆ। ਉਹ ਇਸੇ ਕਰਕੇ ਹੁੰਦਾ ਵੀ ਜਿਹੜੀ ਪਨੀਰੀ ਦੀ ਇੱਕ ਤਾਂ ਉਮਰ ਸਹੀ ਹੁੰਦੀ ਹੈ ਅਤੇ ਇੱਕ ਪਨੀਰੀ ਦਾ ਜਿਹੜਾ ਟਾਈਮ ਸਹੀ ਹੁੰਦਾ। ਅਤੇ ਇਹ ਸੀ ਅੱਜ P R ਇੱਕ ਸੌ ਛੱਬੀ ਦੀ ਪਨੀਰੀ ਬਾਰੇ ਗੱਲਬਾਤ।